ਦੋਹਿਤਾ ਬਾਣੀ ਕਾ ਬੋਹਿਥਾ, ਨਾਨਾ ਗੁਰੂ ਜੀ ਪਾਸੋਂ ਜਿਹੜਾ ਵਰ ਲਿੱਤਾ ਸੀ, 675 ਅੰਗ ਦੇ ਕਰੀਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਤੁਹਾਡੇ ਕੋਲ ਕੋਈ ਪੁੱਛ ਲਏ ਨਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਮਹਾਰਾਜ ਆਪਣੀ ਰੱਖਿਆ ਆਪ ਕਿਉਂ ਨਹੀਂ ਕਰਦੇ? ਕੋਈ ਪੁੱਛ ਲਵੇ ਤੇ ਫਿਰ ਕਹੋ ਕਿ ਜਿਹੜਾ ਹੈ ਨਾ, ਜਲ ਨਹੀਂ ਡੋਬੇ, ਤਸਕਰ ਨਹੀਂ ਲੇਵੇ, ਪਾਹੇ ਨਾ ਸਾਕੈ। ਇਹ ਬਾਣੀ ਤੇ ਉਹ ਹੋਵੇ ਜਿਹਨੂੰ ਜਲ ਡਬੋ ਨਹੀਂ ਸਕਦਾ, ਜਿਹਨੂੰ ਤਸਕਰ ਜਿਹੜਾ ਚੁਰਾ ਨਹੀਂ ਸਕਦਾ, ਜਿਹਨੂੰ ਅਗਨੀ ਸਾੜ ਨਹੀਂ ਸਕਦੀ। ਫਿਰ ਵੀ ਜਿਹੜੀ ਦੇਹ ਹੈ ਮਹਾਰਾਜ ਦੀ, ਦੇਹ ਦੀ ਬੇਅਦਬੀ ਕੀਤੀ ਹੈ। ਤੇ ਕੋ ਜਿਹੜੇ ਗੁਰੂ ਦੀ 675 ਅੰਗ ਬਾਣੀ ਦਰਜ ਹੈ ਨਾ, ਇਸ ਵਿੱਚ ਨਿਮਰਤਾ ਤੇ ਸ਼ਾਂਤੀ ਦੇ ਪੁੰਜ। ਜੇ ਉਹਨਾਂ ਦੀ ਭਰਜਾਈ ਨੇ ਕੂੜਾ ਸੱਟਿਆ ਸੀ ਤੇ ਉਹ ਚੁੱਪ ਹੀ ਰਹੇ ਸੀ, ਸ਼ਾਂਤ ਹੀ ਰਹੇ ਸੀ। ਜੇ ਚੰਦੂ ਨੇ ਤੱਤੀ ਤਵੀ ਤੇ ਬਿਠਾਤਾ ਸੀ ਤੇ ਵੀ ਉਹਨਾਂ ਨੇ ਕਿਹਾ ਸੀ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ। ਇਹ ਜੋ ਹੁਕਮ ਵਿੱਚ ਮਹਾਰਾਜ ਸਭ ਆਪਣੇ ਉੱਪਰ ਜਰ ਲੈਂਦੇ ਨੇ, ਇਹ ਮਹਾਰਾਜ ਸਭ ਕੁਝ ਆਪਣੇ ਉੱਪਰ ਜਰ ਲੈਂਦੇ ਨੇ। ਪਰ ਫਿਰ ਵੀ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਇੱਕ ਗੁਰਮੁਖ ਕਹਿੰਦੇ ਨੇ ਮਹਾਰਾਜ ਤੇ ਜਰ ਲੈਂਦੇ ਨੇ, ਪਰ ਜੋ ਐਵੇਂ ਦੀ ਹਰਕਤ ਕਰਦੇ ਨੇ, ਕਹਿੰਦੇ ਜਿਹੜੇ ਹਰਕਤ ਕਰਦੇ ਨਾ, ਉਹਨਾਂ ਦੇ ਜਨਮ ਤੇ ਐਸੇ ਹੋਣਗੇ, ਆਪਣੀ ਅੱਖਾਂ ਨਾਲ ਕੱਖਾਂ ਚੁਣਨਗੇ ਇਸ ਪ੍ਰਿਥਵੀ ਤੇ ਮਾਤ ਲੋਕ ਵਿੱਚ, ਜੋ ਐਸੀ ਹਰਕਤ ਕਰਦੇ ਨੇ ਬੇਅਦਬੀ।